ਜ਼ਾਹਿਰ ਜੀ ਗੱਲ ਹੈ, ਇੰਨਾ ਸੰਵੇਦਨਸ਼ੀਲ ਮਸਲਾ ਹੋਵੇ, ਕਿਸੇ ਦੀ ਧੀ ਲਾਪਤਾ ਹੋ ਜਾਵੇ, ਪੁਲਿਸ ਮੌਕੇ ਤੇ ਆਵੇ, ਕਮਿਸ਼ਨਰ ਸਾਹਿਬ ਤੁਹਾਡੀ ਪੁਲਿਸ, ਇੱਕ ਮਹਿਲਾ ਪੁਲਿਸ ਕਮਿਸ਼ਨਰ ਦੀ ਪੁਲਿਸ ਮੌਕੇ ਤੇ ਆਵੇ ਔਰ ਆ ਕੇ ਇੰਨੀ ਲਾਪਰਵਾਹੀ ਵਰਤੇ, ਔਰ ਉਸ ਲਾਪਰਵਾਹੀ ਵਰਤਣ ਵਾਲੇ ਦੇ ਪ੍ਰਤੀ ਤੁਸੀਂ ਕਮਿਸ਼ਨਰ ਸਾਹਿਬ ਇਹ ਸ਼ਬਦ ਵਰਤੋ ਕਿ ਪੁਲਿਸ ਹੋਰ ਵਧੀਆ ਤਰੀਕੇ ਨਾਲ ਪੜਤਾਲ ਕਰ ਸਕਦੀ ਸੀ। ਯਾਨੀ ਕਿ ਤੁਸੀਂ ਉਹ 'ਚ ਨੁਕਸ ਨਹੀਂ ਕੱਢਿਆ ਪੜਤਾਲ, ਤੁਸੀਂ ਕਿਹਾ ਹੋਰ ਵਧੀਆ ਹੋ ਸਕਦੀ ਸੀ।
ਪਿੱਛੇ ਪਲੀਜ਼ ਪਿੱਛੇ। ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ। ਪਲੀਜ਼ ਪਿੱਛੇ।
ਰੁਕੋ ਰੁਕੋ ਕਮਿਸ਼ਨਰ ਸਾਹਿਬ ਰੁਕੋ, ਕਿੱਥੇ ਚੱਲੇ ਹੋ? ਕਿਉਂ ਇੰਨੀ ਜਲਦਬਾਜ਼ੀ 'ਚ ਰਹਿੰਦੇ ਹੋ? ਔਰ ਕਾਸ਼ ਇਹ ਜਲਦਬਾਜ਼ੀ ਤੁਸੀਂ ਇਸ ਧੀ ਦੇ ਕਤਲਕਾਂਡ ਦੇ ਵਿੱਚ ਦਿਖਾਈ ਹੁੰਦੀ ਤਾਂ ਸ਼ਾਇਦ ਹੋ ਸਕਦਾ ਕਿ ਉਹ ਜ਼ਿੰਦਾ ਵੀ ਹੁੰਦੀ। Jalandhar ਦੇ ਪੁਲਿਸ ਕਮਿਸ਼ਨਰ ਨੂੰ ਇੰਨੀ ਕਾਹਲੀ ਕਿਉਂ ਹੈ? ਪਹਿਲਾਂ ਤਾਂ ਆਹ ਵੀਡੀਓ ਦੇਖੋ।
ਪਿੱਛੇ ਪਲੀਜ਼ ਪਿੱਛੇ। ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ। ਪਲੀਜ਼ ਪਿੱਛੇ।
ਕਮਿਸ਼ਨਰ ਸਾਹਿਬ, ਇਹ ਸਵਾਲ ਬੜਾ ਵੱਡਾ, ਇਸ ਸਵਾਲ ਦਾ ਜਵਾਬ ਤੁਸੀਂ ਕਿਉਂ ਨਹੀਂ ਦੇ ਪਾ ਰਹੇ ਕਿ ਤੁਹਾਨੂੰ ਤਿੰਨ ਦਿਨ ਲੱਗ ਗਏ ਉਸ ਘਰ 'ਚ ਪਹੁੰਚਦੇ ਆ ਜਿਸ ਘਰ ਦੇ ਵਿੱਚ ਦੁੱਖਾਂ ਦਾ ਪਹਾੜ ਡਿੱਗਿਆ, ਔਰ ਤੁਹਾਡੀ ਪੁਲਿਸ ਕਿਤੇ ਨਾ ਕਿਤੇ ਇਸ ਦੁੱਖ ਦੀ ਵਗਦੀ ਅੱਗ ਦੇ ਵਿੱਚ ਘਿਓ ਪਾਉਣ ਦਾ ਜ਼ਰੀਆ ਬਣ ਗਈ। ਜ਼ਰੀਆ ਕਿਉਂ ਬਣ ਗਈ? ਤੁਹਾਨੂੰ ਸਭ ਨੂੰ ਪਤਾ ਵਾ ਕਿ Jalandhar ਪੁਲਿਸ ਤੇ ਜੋ ਗੰਭੀਰ ਇਲਜ਼ਾਮ ਲੱਗੇ ਨੇ ਕਿ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਸੀ, ਪੁਲਿਸ ਪੜਤਾਲ ਵਾਸਤੇ ਆਈ, ਉਸ ਘਰ ਦੇ ਵਿੱਚ ਟਾਈਮ ਬਿਤਾ ਕੇ ਚਲੀ ਗਈ। ਸੋ ਚਲੋ ਇੰਨੀ ਗੱਲ ਵੀ ਕੋਈ ਨਹੀਂ, ਆਹ ਵੀਡੀਓ ਦੇਖੋ।
ਲਓ ਹੋ ਗਈ। ਹਲੋ।
ਇਹ Jalandhar ਦੇ ਪੁਲਿਸ ਕਮਿਸ਼ਨਰ ਦੀ ਗੱਡੀ ਹੈ। ਇੰਨੀ ਕਾਹਲੀ ਹੈ ਕਿ ਲਾਲ ਬੱਤੀ ਵੀ ਸਿਗਨਲ ਵੀ ਤੋੜ ਰਹੇ ਨੇ ਕਮਿਸ਼ਨਰ ਸਾਹਿਬ, ਪਰ ਇੰਨੀ ਕਾਹਲੀ ਉਸ ਮੌਕੇ ਤੇ ਪਹੁੰਚਣ ਤੇ ਕਿਉਂ ਨਹੀਂ ਦਿਖਾਈ ਤੁਸੀਂ ਕਮਿਸ਼ਨਰ ਸਾਹਿਬ, ਜਿਨ੍ਹਾਂ ਦੀ ਫੁੱਲ ਵਰਗੀ ਧੀ ਇਸ ਸਿਸਟਮ ਨੇ ਖਾ ਲਈ। ਇਸ ਸਿਸਟਮ ਦਾ ਜ਼ਿਕਰ ਇਸ ਕਰਕੇ ਕਰ ਰਿਹਾ, ਤੁਹਾਡੀ ਪੁਲਿਸ ਮੌਕੇ ਤੇ ਬੁਲਾਈ ਗਈ, ਉਹ ਅੰਦਰੋਂ ਪੜਤਾਲ ਕਰਕੇ ਬਾਹਰ ਆ ਗਈ ਔਰ ਕਿਹਾ ਕਿ ਅੰਦਰ ਕੱਖ ਨਹੀਂ ਹੈਗਾ, ਜਦਕਿ ਉਸੇ ਘਰ ਦੇ ਵਿੱਚ ਉਸ ਮਾਸੂਮ ਬੱਚੀ ਦੀ ਲਾਸ਼ ਪਈ ਸੀ। ਹੁਣ ਸਵਾਲ ਹੈ ਕਿ ਪਰਿਵਾਰ ਦੇ ਲੋਕ ਇਲਜ਼ਾਮ ਲਾ ਰਹੇ ਨੇ ਕਿ Jalandhar ਦੀ ਪੁਲਿਸ ਆਰੋਪੀਆਂ ਨੂੰ ਬਚਾ ਰਹੀ ਹੈ, ਆਰੋਪੀ ਪੁਲਿਸ ਮੁਲਾਜ਼ਮਾਂ ਨੂੰ ਬਚਾ ਰਹੀ ਹੈ, ਔਰ ਇਹਨਾਂ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਮੈਨੂੰ ਨਹੀਂ ਪਤਾ ਕਮਿਸ਼ਨਰ ਸਾਹਿਬ, ਪਰ ਐਫ ਆਈ ਆਰ ਪੜ੍ਹ ਕੇ ਦਿਖਾਨਾ, ਐਫ ਆਈ ਆਰ ਤੁਹਾਨੂੰ ਦਿਖਾਨਾ ਕਿ ਐਫ ਆਈ ਆਰ ਦੇ ਵਿੱਚ ਦੇਖੋ ਪੁਲਿਸ ਨੇ ਕਿੰਨੀ ਸਫਾਈ ਦੇ ਨਾਲ ਇਸ ਗੱਲ ਦਾ ਜ਼ਿਕਰ ਕੀਤਾ। ਇੱਦਾਂ ਦੀ ਗੱਲ ਨਹੀਂ ਕਿ ਜ਼ਿਕਰ ਨਹੀਂ ਕੀਤਾ, ਐਫ ਆਈ ਆਰ 'ਚ ਜ਼ਿਕਰ ਕੀਤਾ ਗਿਆ ਹੋਇਆ ਜੀ। ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ ਗਿਆ ਜੀ ਕਿ ਪੁਲਿਸ ਕੰਟਰੋਲ ਰੂਮ ਦੇ ਉੱਤੇ ਖਬਰ ਦਿੱਤੀ ਗਈ ਤੇ ਐਸ ਆਈ ਮੰਗਤ ਰਾਮ ਸਮੇਤ ਪੁਲਿਸ ਟੀਮ ਮੌਕੇ ਤੇ ਆਇਆ, ਪਰ ਸਮਾਂ ਕਰੀਬ ਅੱਧਾ ਘੰਟਾ ਹਰਵਿੰਦਰ ਸਿੰਘ ਉਰਫ ਰਿੰਪੀ ਨਾਲ ਬਿਤਾਉਣ ਤੋਂ ਬਾਅਦ ਵਾਪਸ ਚਲਾ ਗਿਆ, ਪਰ ਮੇਰੀ ਬੇਟੀ ਬਾਰੇ ਕੁਝ ਵੀ ਪਤਾ ਨਹੀਂ ਲੱਗਾ।
ਉਹਨਾਂ ਨੇ ਕਿਹਾ ਜੀ ਆਇਆ, ਸਮਾਂ ਬਤਾਇਆ ਤੇ ਚਲ ਗਿਆ, ਪਰ ਉਸਦੀ ਬੇਟੀ ਬਾਰੇ ਕੁਝ ਨਹੀਂ ਪਤਾ ਚੱਲਿਆ। ਕਿਤੇ ਨਹੀਂ ਜ਼ਿਕਰ ਕੀਤਾ ਕਿ ਉਹਨੇ ਕਿਹਾ ਕਿ ਮੈਂ ਘਰ ਦੀ ਤਲਾਸ਼ੀ ਲੈ ਲਈ ਹੈ, ਇੱਥੇ ਤੁਹਾਡੀ ਧੀ ਹੈ ਨਹੀਂ ਗੀ। ਕੋਈ ਇਹੋ ਜਿਹੀ ਗੱਲ ਦਾ ਜ਼ਿਕਰ ਨਹੀਂ ਕੀਤਾ। ਯਾਨੀ ਕਿ ਉਹ ਚ ਕਹੇਗਾ ਕਿ ਉਹ ਆਇਆ ਪਰ ਉੱਥੋਂ ਉਹਨੂੰ ਕੁੜੀ ਨਹੀਂ ਮਿਲੀ, ਜਦ ਕਿ ਐਫ ਆਈ ਆਰ ਚ ਸਟਰੋਂਗਲੀ ਲਿਖਣਾ ਚਾਹੀਦਾ ਸੀਗਾ ਕਿ ਪੁਲਿਸ ਨੇ ਕੋਤਾਹੀ ਵਰਤੀ।
ਹੋਏਗਾ ਜਾਂ ਨਹੀਂ?
ਮੰਗ- ਮੰਗਤ ਰਾਮ ਤੇ ਵੀ ਤੇ ਉਹਦੇ ਨਾਲ ਦੇ ਜਿੰਨੇ ਵੀ ਸਾਥੀ ਨੇ, ਭਾਵੇਂ ਕੋਈ ਡੀਐਸਪੀ ਹੈ, ਭਾਵੇਂ ਕੋਈ ਐਸਐਚਓ ਹੈ, ਜਿਹੜੇ ਦੋਸ਼ੀ ਨੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਮੰਗਤ ਰਾਮ ਤੇ ਸਰ
ਡੀਐਸਪੀ ਦਾ ਨਾਂ ਲਿੱਤਾ ਕਿ ਡੀਐਸਪੀ ਨੇ ਵੀ ਪ੍ਰੈਸ਼ਰਾਈਜ਼ ਕੀਤਾ ਹੀ ਉਸੇ ਰਾਤ?
ਬਿਲਕੁਲ ਕੀਤਾ ਜੀ ਪ੍ਰਸ਼ਾਸਨ।
ਬਿਲਕੁਲ ਕੀਤਾ ਸਰ।
ਕਿਹੜੇ ਡੀਐਸਪੀ ਸਾਹਿਬ ਸੀ?
ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ,
ਨਾਮ ਨਹੀਂ ਸਰ ਸਾਨੂੰ ਪਤਾ ਜੀ, ਲੇਕਿਨ ਰਾਤ ਵੇਲੇ ਸਾਡੇ ਨਾਲ ਰਹੇ
ਇਹ ਵੈਸਟ ਦੇ ਸੀ?
ਪਤਾ ਨਹੀਂ ਕਿੱਥੋਂ ਦੇ ਸੀ ਕਿ ਜਿਹੜੇ ਵੈਸਟ 'ਚ ਤਕਰੀਬਨ ਬਹਿੰਦੇ ਆ, ਉਹ ਤਾਂ ਨਹੀਂ ਸੀ ਇਹ, ਇਹ ਕੋਈ ਹੋਰ ਸੀ।
ਆ ਜੀ।
ਨਹੀਂ, ਜਿਸ ਵੇਲੇ ਘਟਨਾ ਹੋਈ ਉਸ ਵੇਲੇ ਆਏ ਸੀ ਸਾਹਿਬ?
ਘਟਨਾ ਤੋਂ ਬਾਅਦ ਸਰ,
ਘਟਨਾ ਤੋਂ
ਘਟਨਾ ਤੋਂ ਬਾਅਦ ਆਏ ਤਿੰਨ
ਸਰ ਰਾਤ ਸਾਰੀ
ਬਾਅਦ ਆਏ।
ਚਾਰ ਘੰਟੇ ਬਾਅਦ।
ਰਾਤ ਜਿਹੜੀ ਚੱਲੀ ਸਾਡੀ ਘਟਨਾ ਵਾਲੀ, ਪੂਰੀ ਰਾਤ ਦੀ ਗੱਲ ਕਰ ਰਹੇ ਹਾਂ ਸਰ।
ਉਹ ਮੌਜੂਦ ਸੀ ਉਸ ਵੇਲੇ? ਅੱਛਾ, ਉਸ ਵੇਲੇ ਮੌਜੂਦ ਸੀ।
ਹਾਂਜੀ,
ਜੀ ਮੌਜੂਦ ਸੀ ਔਰ ਤਿੰਨ ਚਾਰ ਐਸਐਚਓ ਸੀ ਜਿਨ
ਪ੍ਰੈਸ਼ਰਾਈਜ਼ ਦਾ ਕਾਰਨ ਕੀ ਦੱਸਿਆ ਜਾ ਰਿਹਾ ਸੀ?
ਪ੍ਰੈਸ਼ਰਾਈਜ਼ ਦਾ
ਪ੍ਰੈਸ਼ਰਾਈਜ਼ ਦਾ ਕਾਰਨ ਸਰ ਪੁਲਿਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਮੰਗਤ ਰਾਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜੀ।
ਸਰ ਅਸੀਂ ਇਹ ਕਹਿੰਦੇ ਸੀ ਕਿ ਐਫ ਆਈ ਆਰ ਦੇ ਵਿੱਚ ਇਹ ਲਿਖਿਆ ਜਾਵੇ ਕਿ ਪੌਣਾ ਘੰਟਾ ਉਹ ਅੰਦਰ ਰਿਹਾ, ਉਹਨੇ ਕੀ ਕੀਤਾ ਅੰਦਰ, ਕੀ ਗੱਲਬਾਤ ਹੋਈ, ਉਹ ਸਾਰਾ ਕੁਝ ਉਹਦਾ ਵੇਰਵਾ ਪਾਇਆ ਜਾਵੇ।
ਜੀ
ਪਰ ਅਸੀਂ ਉਹ 'ਚ ਲਿਖ ਦਈਏ ਕਿ ਸਰਸਰੀ ਪੁੱਛਗਿੱਛ ਕੀਤੀ, ਬਸ ਵਰਬਲੀ ਪੁੱਛਗਿੱਛ, ਸਰ ਸਰਸਰੀ ਪੁੱਛਗਿੱਛ ਕੋਈ ਸਰਚ ਨਹੀਂ ਹੁੰਦੀ। ਇਹ ਇੱਕ ਇਹ ਸੰਗੀਨ ਮਾਮਲਾ ਆ, ਸਾਡੀ ਬੱਚੀ ਨੂੰ ਕਿਡਨੈਪ ਕੀਤਾ ਗਿਆ ਅੰਦਰ, ਉਹਦੇ ਨਾਲ ਕੁਕਰਮ ਕੀਤਾ ਜਾ ਰਿਹਾ ਹੈ।
ਜੀ ਜੀ
ਉਸ ਘਰ ਦੇ ਵਿੱਚ ਜੇ ਕੋਈ ਮੁਲਾਜ਼ਮ ਜਾਂਦਾ ਅੰਦਰ ਜਾ ਕੇ ਕਹਿੰਦਾ ਕਿ ਅੰਦਰ ਨਹੀਂ ਹੈ, ਪੌਣਾ ਘੰਟਾ ਬਹਿ ਕੇ ਚਾਹ ਪੀ ਕੇ ਆ ਜਾਂਦਾ, ਤੇ ਕਿੱਡਾ ਵੱਡਾ ਧੱਕਾ ਹੈ।
ਪਰ ਇੱਥੇ ਵੀ ਸਵਾਲ
ਸੋ ਖੈਰ, ਕਹਿੰਦੇ ਨੇ ਜੀ ਕਿ ਪੁਲਿਸ ਪੁਲਿਸ ਦੀ ਸਗੀ ਹੁੰਦੀ ਹੈ। ਕਮਿਸ਼ਨਰ ਸਾਹਿਬ ਦੀ ਇਹ ਸਟੇਟਮੈਂਟ ਦੇਖੋ ਜੀ, ਸੁਣੋ ਇਹ ਸਟੇਟਮੈਂਟ।
ਇਸ ਵਿੱਚ
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ। ਠੀਕ ਹੈ, ਓਕੇ, thank you.
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ ਤੇ?
ਦੱਸ ਦਾਂਗੇ, ਦੱਸ ਦਾਂਗੇ।
ਮੈਡਮ, ਤਿੰਨ ਦਿਨ ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ ਘਰ ਉਹਨਾਂ ਦੇ।
Jalandhar ਦੇ ਪੁਲਿਸ ਕਮਿਸ਼ਨਰ ਨੂੰ ਇਹ ਸਵਾਲ ਕੀਤਾ ਗਿਆ ਕਿ ਕਮਿਸ਼ਨਰ ਸਾਹਿਬ ਦੱਸੋ ਜੀ ਕਿ ਤੁਹਾਡੇ ਮੁਲਾਜ਼ਮਾਂ ਦੀ ਲਾਪਰਵਾਹੀ ਜਿਹੜੀ ਸਾਹਮਣੇ ਆਈ ਹੈ, ਤੇ ਉਹਨਾਂ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੇ ਜੀ ਕਿ ਆਪਾਂ ਪਹਿਲੇ ਦਿਨ ਜਦੋਂ ਘਟਨਾ ਦਾ ਪਤਾ ਚੱਲਿਆ ਤੇ ਆਪਾਂ ਕੁਝ ਮੁਲਾਜ਼ਮ ਜਿਹੜਾ ਵਾ ਸਸਪੈਂਡ ਕਰ ਦਿੱਤੇ, ਔਰ ਇਸ ਦੇ ਪਿੱਛੇ ਕਿਉਂਕਿ ਉਹ ਹੋਰ ਵਧੀਆ ਢੰਗ ਨਾਲ ਪੜਤਾਲ ਕਰ ਸਕਦੇ ਸੀ। ਉਹਨਾਂ ਨੇ ਇਹ ਕਿਹਾ, ਇਹ ਨਹੀਂ ਕਿ ਮਾੜੀ ਪੜਤਾਲ ਕੀਤੀ ਉਹਨਾਂ ਨੇ। ਟੈਕਨੀਕਲ ਦੇਖੋ ਕਿ ਆਪਣੇ ਪੁਲਿਸ ਮੁਲਾਜ਼ਮਾਂ ਦੇ ਪ੍ਰਤੀ ਸ਼ਬਦ ਕਿਹੋ ਜਿਹੇ ਵਰਤੇ ਜਾ ਰਹੇ ਨੇ ਕਮਿਸ਼ਨਰ ਸਾਹਿਬ ਵੱਲੋਂ ਕਿ ਉਹ ਹੋਰ ਵਧੀਆ ਪੜਤਾਲ ਕਰ ਸਕਦੇ ਸੀ। ਇਹ ਨਹੀਂ ਕਿਹਾ ਕਿ ਲਾਪਰਵਾਹੀ ਪੜਤਾਲ 'ਚੋਂ ਵਰਤੀ ਹੈ। ਸੋ ਖੈਰ, ਪਰਿਵਾਰ ਦੇ ਲੋਕ ਇਲਜ਼ਾਮ ਲਾ ਰਹੇ ਨੇ ਕਿ ਪੁਲਿਸ ਹੁਣ ਆਪਣੇ ਅਫਸਰਾਂ ਨੂੰ ਬਚਾਉਣ 'ਚ ਲੱਗੀ ਹੋਈ ਹੈ, ਜਦਕਿ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ, ਇੰਨਾ ਸੰਵੇਦਨਸ਼ੀਲ ਮਸਲਾ ਹੋਵੇ, ਕਿਸੇ ਦੀ ਧੀ ਲਾਪਤਾ ਹੋ ਜਾਵੇ, ਪੁਲਿਸ ਮੌਕੇ ਤੇ ਆਵੇ, ਕਮਿਸ਼ਨਰ ਸਾਹਿਬ ਤੁਹਾਡੀ ਪੁਲਿਸ, ਇੱਕ ਮਹਿਲਾ ਪੁਲਿਸ ਕਮਿਸ਼ਨਰ ਦੀ ਪੁਲਿਸ ਮੌਕੇ ਤੇ ਆਵੇ ਔਰ ਆ ਕੇ ਇੰਨੀ ਲਾਪਰਵਾਹੀ ਵਰਤੇ, ਔਰ ਉਸ ਲਾਪਰਵਾਹੀ ਵਰਤਣ ਵਾਲੇ ਦੇ ਪ੍ਰਤੀ ਤੁਸੀਂ ਕਮਿਸ਼ਨਰ ਸਾਹਿਬ ਇਹ ਸ਼ਬਦ ਵਰਤੋ ਕਿ ਪੁਲਿਸ ਹੋਰ ਵਧੀਆ ਤਰੀਕੇ ਨਾਲ ਪੜਤਾਲ ਕਰ ਸਕਦੀ ਸੀ। ਯਾਨੀ ਕਿ ਤੁਸੀਂ ਉਹ 'ਚ ਨੁਕਸ ਨਹੀਂ ਕੱਢਿਆ ਪੜਤਾਲ, ਤੁਸੀਂ ਕਿਹਾ ਹੋਰ ਵਧੀਆ ਹੋ ਸਕਦੀ ਸੀ। ਸੋ ਖੈਰ, ਕਿਤੇ ਨਾ ਕਿਤੇ ਪਰਿਵਾਰ ਦਾ ਗੁੱਸਾ ਜਿਹੜਾ ਵਾ ਇਸ ਗੱਲ ਦੇ ਪ੍ਰਤੀ ਕਾਇਮ ਹੈ ਕਿ ਭਾਈ ਪੁਲਿਸ ਦੀ ਲਾਪਰਵਾਹੀ ਦੇ ਨਾਲ ਉਹਨਾਂ ਦੇ ਬੱਚੇ ਦੀ ਜਾਨ ਗਈ ਹੈ। ਇਹੀ ਨਹੀਂ ਕਮਿਸ਼ਨਰ ਸਾਹਿਬ, ਇੱਕ ਮਹਿਲਾ ਪੁਲਿਸ ਕਮਿਸ਼ਨਰ ਹੋਣ ਦੇ ਨਾਤੇ ਜਲੰਧਰ ਸ਼ਹਿਰ ਦੀ ਇਹ ਤਸਵੀਰ ਦੇਖ ਲਓ, ਜਿਹੜੀਆਂ ਸ਼ਹਿਰ ਦੀਆਂ ਧੀਆਂ ਨੇ ਅੱਜ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਕਿ we are feeling unsafe in Jalandhar city, ਕਿ ਆਪਾਂ ਆਪਣੇ ਸ਼ਹਿਰ 'ਚ ਅਨਸੇਫ ਮਹਿਸੂਸ ਕਰ ਰਹੇ ਹਾਂ। ਕਿਉਂ commissioner Sahib? You are the police commissioner, ਤੁਸੀਂ ਪੁਲਿਸ ਕਮਿਸ਼ਨਰ ਹੋ। ਤੁਸੀਂ ਮਹਿਲਾ ਪੁਲਿਸ ਕਮਿਸ਼ਨਰ ਹੋਣ ਦੇ ਨਾਤੇ ਤੁਹਾਡੀ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ ਕਿ ਸ਼ਹਿਰ ਦੀਆਂ ਮਹਿਲਾਵਾਂ ਸੁਰੱਖਿਅਤ ਮਹਿਸੂਸ ਕਰਨ, ਪਰ ਤੁਹਾਡੀ ਪੁਲਿਸ ਦੇ ਕਰਕੇ ਸ਼ਹਿਰ ਦੇ ਲੋਕ ਖਫਾ ਨੇ, ਸ਼ਹਿਰ ਦੀਆਂ ਧੀਆਂ ਖਫਾ ਨੇ ਔਰ ਹਰ ਪਰਿਵਾਰ ਦੇ ਮਨ 'ਚ ਇਹ ਗੱਲ ਆ ਰਹੀ ਹੈ ਕਿ ਕਿਤੇ ਨਾ ਕਿਤੇ ਪੁਲਿਸ ਦੀ ਵਜ੍ਹਾ ਦੇ ਨਾਲ ਅੱਜ ਉਹ ਬੱਚੀ ਸਾਡੇ ਵਿੱਚ ਨਹੀਂ ਹੈ। ਔਰ ਜਿਹੜੇ ਲਫ਼ਜ਼ ਤੁਸੀਂ ਆਪਣੀ ਟੀਮ ਦੇ ਪ੍ਰਤੀ ਵਰਤ ਰਹੇ ਹੋ, ਇਹ ਸੌਫਟ ਹੈ। ਸੋ ਇਸ ਮਸਲੇ 'ਤੇ ਸਖਤ ਕਾਰਵਾਈ ਚਾਹੀਦੀ, ਸਖਤ ਸਟੈਂਡ, ਸਖਤ ਸਟੈਂਡ ਦਿਖਾਓ ਕਿ ਹਾਂਜੀ, ਉਹਨਾਂ ਨੇ ਲਾਪਰਵਾਹੀ ਵਰਤੀ ਹੈ। ਜੇ ਵਰਤੀ ਹੈ ਤੇ ਵਰਤੀ ਹੈ। ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਸਭ ਕੋਲੋਂ ਹੁੰਦੀਆਂ, ਤੇ ਜੇ ਗਲਤੀ ਹੋ ਗਈ ਤੇ ਤੁਸੀਂ ਕਿਉਂ ਨਹੀਂ ਇਸ ਗੱਲ ਦੇ ਉੱਤੇ ਆਂਦੇ ਕਿ ਹਾਂਜੀ, ਗਲਤੀ ਕੀਤੀ ਹੈ ਜੀ ਉਹਨਾਂ ਨੇ? ਤੁਸੀਂ ਕਹਿੰਦੇ ਵੀ ਹੋਰ ਵੀ ਵਧੀਆ ਢੰਗ ਨਾਲ ਪੜਤਾਲ ਹੋ ਸਕਦੀ ਸੀ। ਇਹਦਾ ਮਤਲਬ ਹੈ ਤੁਸੀਂ ਆਪਣੇ ਮੁਲਾਜ਼ਮਾਂ ਦੇ ਪਰਚਾ ਨਹੀਂ ਦੇਣਾ, ਤੁਸੀਂ ਆਪਣੇ ਮੁਲਾਜ਼ਮਾਂ ਤੇ ਕਾਰਵਾਈ ਨਹੀਂ ਕਰਨੀ, ਤੁਸੀਂ ਉਹਨਾਂ ਨੂੰ ਡਿਸਮਿਸ ਨਹੀਂ ਕਰਨਾ। ਕਿਸੇ ਦੀ ਧੀ ਚਲ ਗਈ ਹੈ, ਉਸ ਨੂੰ ਇਨਸਾਫ ਦੇ ਦਿਓ ਉਸ ਪਰਿਵਾਰ ਨੂੰ। ਤਿੰਨ ਦਿਨ ਤੁਹਾਨੂੰ ਲੱਗ ਗਏ ਉੱਥੇ ਪਹੁੰਚਦੇ ਆ। ਇਸ ਸਵਾਲ ਦਾ ਜਵਾਬ ਦੇਖੋ, ਤੁਹਾਨੂੰ ਮੀਡੀਆ ਪੁੱਛਣ ਲੱਗੀ ਕਿ ਭਾਈ ਤੁਹਾਨੂੰ ਤਿੰਨ ਦਿਨ ਲੱਗ ਗਏ ਤੇ ਫਿਰ ਤੁਹਾਨੂੰ ਕਾਹਲੀ ਪੈ ਗਈ, ਫਟਾਫਟ ਤੁਸੀਂ ਮੌਕੇ ਤੋਂ ਨਿਕਲ ਗਏ। ਕਿਉਂ ਕਿਉਂ ਨਹੀਂ ਤੁਹਾਡਾ ਮਨ ਪਸੀਜਿਆ? ਪਹਿਲੇ ਦਿਨ ਹੀ, ਉਸੇ ਦਿਨ ਤੁਹਾਨੂੰ ਪਹੁੰਚਣਾ ਚਾਹੀਦਾ ਸੀ, ਉਸੇ ਰਾਤ ਪਹੁੰਚਣਾ ਚਾਹੀਦਾ ਸੀ ਜਦੋਂ ਇਹ ਵਾਰਦਾਤ ਹੋਈ ਹੈ। ਨਾ ਤੁਸੀਂ ਅਗਲੇ ਦਿਨ ਆਏ, ਨਾ ਅਗਲੇ ਤੋਂ ਅਗਲੇ ਦਿਨ ਆਏ, ਔਰ ਤੁਸੀਂ ਉਦੋਂ ਆਏ ਹੋ ਜਦੋਂ ਪੋਲੀਟੀਕਲ ਲੋਕਾਂ ਨੇ ਤੁਹਾਡੇ ਤੇ ਸਵਾਲ ਚੱਕੇ।